ਹਾਂਜੀ, ਸਾਉਣ ਦਾ ਮਹੀਨਾ ਚੱਲ ਰਿਹਾ ਹੈਗਾ ਤੇ ਜਿਹੜਾ ਫਲਾਂ ਵਾਲੇ ਬੂਟੇ ਲਾਉਣ ਦਾ ਸਮਾਂ ਹੈਗਾ। ਸਾਉਣ ਦੇ ਵਿੱਚ ਜਾਣੀ ਕਿ ਅਗਸਤ ਦੇ ਵਿੱਚ ਜਾਂ ਜੁਲਾਈ ਅੱਧ ਤੋਂ ਬਾਅਦ ਜਿਹੜੇ ਬੂਟੇ ਲੱਗਣੇ ਸ਼ੁਰੂ ਹੋ ਜਾਂਦੇ ਹੈਗੇ। ਗਰਮੀ ਜ਼ਿਆਦਾ ਹੋਣ ਕਰਕੇ ਜਿਹੜੇ ਹਜੇ ਤੱਕ ਕੁਛ ਵੀਰਾਂ ਨੇ ਜਿਹੜੇ ਬੂਟੇ ਫਲਾਂ ਵਾਲੇ ਲਾਉਣ ਦੀ ਸੋਚੀ ਸੀ, ਉਹਨਾਂ ਨੇ ਨਹੀਂ ਲਾਏ ਗੇ ਤੇ ਜ਼ਿਆਦਾ ਗਰਮੀ ਦੇ ਵਿੱਚ ਆਪਾਂ ਲਾ ਵੀ ਨਹੀਂ ਸਕਦੇ। ਉਹਦਾ ਮੁੱਖ ਕਾਰਨ ਇਹ ਹੁੰਦਾ ਕਿ ਜਿਹੜਾ ਆਪਾਂ ਪਾਣੀ ਵਗੈਰਾ ਦਾ ਜਿਹੜਾ ਪੂਰਾ ਧਿਆਨ ਨਹੀਂ ਰੱਖ ਸਕਦੇ ਤੇ ਆਪਣੇ ਬੂਟੇ ਨੁਕਸਾਨੇ ਜਾਣ ਦਾ ਜਿਹੜਾ ਖਤਰਾ ਰਹਿੰਦਾ ਗਾ। ਇਸ ਵੀਡੀਓ ਦੇ ਵਿੱਚ ਜਿਹੜੀ ਆਪਾਂ ਗੱਲ ਕਰਾਂਗੇ ਉਹ ਇਹ ਹੈਗੀ ਕਿ ਇਸ ਸਮੇਂ ਆਪਾਂ ਕਿਹੜੇ-ਕਿਹੜੇ ਬੂਟੇ ਲਾ ਸਕਦੇ ਹੈਗੇ ਤੇ ਕੁਛ ਕੁ ਬੂਟੇ ਜਿਨ੍ਹਾਂ ਬਾਰੇ ਜ਼ਿਆਦਾ ਸਵਾਲ ਆਉਂਦੇ ਨੇਗੇ, ਜਿਵੇਂ ਉਹਦੇ ਵਿੱਚ ਪਪੀਤਾ ਹੋ ਗਿਆ, ਸੇਬ ਦਾ ਬੂਟਾ ਹੋ ਗਿਆ ਤੇ ਕੁਛ ਕੁ ਇੱਦਾਂ ਦੇ ਅੰਗੂਰਾਂ ਵਗੈਰਾ ਦੀਆਂ ਬੇਲਾਂ ਵਗੈਰਾ ਜਿਹੜੇ ਸਵਾਲ ਆਉਂਦੇ ਨੇਗੇ, ਉਹਨਾਂ ਸਾਰੇ ਜਿਹੜੀਆਂ ਫਲਾਂ ਦੀਆਂ ਜਾਤੀਆਂ ਬਾਰੇ ਆਪਾਂ ਗੱਲ ਕਰਾਂਗੇ ਕਿ ਕਿਹੜਾ ਉਹਨਾਂ ਦਾ ਲਾਉਣ ਦਾ ਢੁਕਵਾਂ ਸਮਾਂ ਗਾ। ਜਿਹੜਾ ਮੁੱਖ ਦੋ ਤਰ੍ਹਾਂ ਦੀਆਂ ਫਸਲਾਂ ਇਸ ਸਮੇਂ ਦੇ ਵਿੱਚ ਆਪਾਂ ਲਾ ਸਕਦੇ ਹਾਂ, ਉਹਦੇ 'ਚ ਨਿੰਬੂ ਜਾਤੀ ਦੇ ਬੂਟੇ ਹੋ ਗਏ ਤੇ ਇੱਕ ਅਮਰੂਦ ਹੋ ਗਿਆ। ਇਹਨਾਂ ਦਾ ਜਿਹੜਾ ਬਿਲਕੁਲ ਢੁਕਵਾਂ ਸਮਾਂ ਚੱਲ ਰਿਹਾ ਹੈਗਾ। 15 ਅਗਸਤ ਦੇ ਕਰੀਬ ਜਿਹੜਾ ਤੁਸੀਂ ਆਪਦੇ ਖੇਤ ਦੇ ਵਿੱਚ ਜਿਹੜਾ ਅਮਰੂਦ ਦੇ ਬੂਟੇ ਤੇ ਜਿਹੜੇ ਨਿੰਬੂ ਜਾਤੀ ਦੇ ਬੂਟੇ ਹੈਗੇ ਉਹਨਾਂ ਨੂੰ ਲਾ ਸਕਦੇ ਹੋਗੇ। ਤੇ ਉਹਦੇ 'ਚ ਹੁਣ ਇਹ ਹੈਗਾ ਵੀ ਪਪੀਤਾ ਲਾਉਣ ਦਾ ਸਹੀ ਸਮਾਂ ਕਿਹੜਾ ਹੈਗਾ, ਉਹ ਹੈਗਾ ਆਪਣਾ ਸਤੰਬਰ ਦੇ ਐਂਡ ਤੱਕ ਜਾ ਕੇ ਤੁਸੀਂ ਜਿਹੜਾ ਪਪੀਤਾ ਲਾ ਸਕਦੇ ਹੋਗੇ। ਸਤੰਬਰ ਦੇ ਆਖਰ ਵਿੱਚ ਪਪੀਤਾ ਲਾਉਣਾ ਗਾ। ਤੇ ਜਿਹੜਾ ਸੇਬ ਦਾ ਬੂਟੇ ਹੈਗੇ ਉਹ ਵੀ ਤੁਸੀਂ ਸਤੰਬਰ ਦੇ ਵਿੱਚ ਲਾ ਸਕਦੇ ਹੋ। ਵੈਸੇ ਅਗਸਤ ਦੇ ਵਿੱਚ ਵੀ ਤੁਸੀਂ ਲਾ ਸਕਦੇ ਹੋਗੇ, ਪਰ ਜਿਹੜੇ ਸਤੰਬਰ ਦੇ ਵਿੱਚ ਉਹਨਾਂ ਦੇ ਚੱਲਣ ਦੀ ਗਤੀ ਕਾਫੀ ਤੇਜ਼ ਹੁੰਦੀ ਹੈਗੀ। ਬਾਕੀ ਨਿੰਬੂ ਜਾਤੀ ਦੇ ਤੇ ਅਮਰੂਦ ਜਿਹੜੇ ਹੈਗੇ ਹੈਗੇ, ਇਹ ਦੋ ਤਰ੍ਹਾਂ ਦੇ ਜਿਹੜੇ ਬੂਟੇ ਤੁਸੀਂ ਇਸ ਸਮੇਂ ਲਾ ਸਕਦੇ ਹੋਗੇ। ਇਹਨਾਂ ਨੂੰ ਲਾਉਣ ਦਾ ਤਰੀਕਾ ਆਪਾਂ ਕਾਫੀ ਵਾਰ ਜਿਹੜਾ ਪਹਿਲਾਂ ਵੀ ਦੱਸ ਚੁੱਕੇ ਆਂਗੇ ਕਿ 3 ਬਾਏ 3, 3 ਕੁ ਫੁੱਟ ਡੂੰਘਾ ਟੋਆ ਪੱਟਣਾ ਤੁਸੀਂ, 3 ਕੁ ਫੁੱਟ ਚੌੜਾ ਪੱਟਣਾ ਗਾ ਤੇ ਗੰਡੋਆ ਖਾਦ ਤੁਸੀਂ ਜਾਂ ਕੋਈ ਗਲੇ ਸੜੇ ਪੱਤੇ ਵਗੈਰਾ ਪਾ ਸਕਦੇ ਹੋਗੇ। ਰੂੜੀ ਉਹ ਪਾਉਣੀ ਹੈ ਜਿਹਦੇ ਵਿੱਚ ਫੰਗਸ ਨਾ ਹੋਵੇ ਜੀ, ਕਿਉਂਕਿ ਜ਼ਿਆਦਾਤਰ ਜਿਹੜਾ ਰੂੜੀ ਪਾਉਣ ਦੇ ਨਾਲ ਬੂਟਿਆਂ ਦੀਆਂ ਜੜ੍ਹਾਂ ਦੇ ਵਿੱਚ ਫੰਗਸ ਆ ਜਾਂਦੀ ਹੈਗੀ। ਤੇ ਮਲਚਿੰਗ ਤੁਸੀਂ ਜ਼ਰੂਰ ਕਰ ਦੇਣੀ ਹੈ। ਮਲਚਿੰਗ ਕਰਨ ਦੇ ਫਾਇਦੇ ਇਹ ਹੈਗੇ ਕਿ ਬਾਰਿਸ਼ ਹੋਣ ਤੋਂ ਬਾਅਦ ਜਦੋਂ ਇੱਕ ਲਖਤ ਧੁੱਪ ਪੈਂਦੀ ਹੈਗੀ ਤਾਂ ਉਹਦੇ ਨਾਲ ਬੂਟੇ ਦੀਆਂ ਜੜ੍ਹਾਂ ਨੂੰ ਨੁਕਸਾਨ ਹੁੰਦਾ ਗਾ। ਜਦੋਂ ਗਿੱਲ ਦੇ ਵਿੱਚ ਗਿੱਲੀ ਮਿੱਟੀ ਗਰਮ ਹੁੰਦੀ ਹੈ ਤਾਂ ਬੂਟੇ ਦੀਆਂ ਜੜ੍ਹਾਂ ਨੂੰ ਨੁਕਸਾਨ ਪਹੁੰਚਦਾ ਗਾ ਤੇ ਕਾਫੀ ਬੂਟੇ ਜਿਹੜੇ ਉਸ ਸਮੇਂ ਸੁੱਕਣ ਦਾ ਖਤਰਾ ਬਣ ਜਾਂਦਾ ਗਾ। ਜੇਕਰ ਤੁਸੀਂ ਮਲਚਿੰਗ ਕੀਤੀ ਹੋਊਗੀ, ਗਿੱਲ ਜ਼ਰੂਰ ਹੋਊਗੀ, ਪਰ ਜਿਹੜੀ ਉੱਪਰੋਂ ਸੂਰਜ ਦੀ ਰੌਸ਼ਨੀ ਪੈਣੀ ਹੈਗੀ, ਉਹ ਜਿਹੜਾ ਤੁਹਾਡੇ ਮਲਚ ਦੇ ਰੂਪ 'ਚ ਕੋਈ ਪਰਾਲੀ ਆ ਜਾਂ ਪੱਤੇ ਆ ਜਾਂ ਕੋਈ ਸੁੱਕਾ ਘਾਹ ਵਗੈਰਾ ਜੋ ਵੀ ਤੁਸੀਂ ਮਲਚਿੰਗ ਦੇ ਰੂਪ 'ਚ ਵਰਤ ਰਹੇ ਹੋ, ਉਹਦੇ ਉੱਪਰ ਜਿਹੜਾ ਪਊਗੀ ਉਹ, ਤੇ ਉਹ ਧੁੱਪ ਜਿਹੜੀ ਸਿੱਧੀ ਮਿੱਟੀ ਦੇ ਉੱਪਰ ਨਹੀਂ ਪੈਣੀਗੀ, ਕਿਉਂਕਿ ਸਿੱਧੀ ਮਿੱਟੀ ਦੇ ਉੱਪਰ ਪੈਣ ਨਾਲ ਜਿਹੜਾ ਤਾਪਮਾਨ ਵਧਣ ਦੇ ਨਾਲ ਬੂਟਿਆਂ ਨੂੰ ਨੁਕਸਾਨ ਪਹੁੰਚਦਾ ਗਾ। ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਣਾ ਅਤੀ ਜ਼ਰੂਰੀ ਹੈਗਾ। ਤੇ ਪਾਣੀ ਜਿਹੜਾ ਬੂਟਿਆਂ ਦੇ ਨੇੜੇ ਨਾ ਖੜ੍ਹੇ, ਇਸ ਤਰ੍ਹਾਂ ਦਾ ਪ੍ਰਬੰਧ ਆਪਾਂ ਕਰਨਾ ਗਾ। ਜ਼ਿਆਦਾਤਰ ਜਿਹੜੇ ਪੱਤਝੜੀ ਪੌਦੇ ਨੇਗੇ ਉਹਨਾਂ ਦੇ ਵਿੱਚ ਜਿਹੜਾ ਪਾਣੀ ਨਾ ਖੜ੍ਹੇ, ਇਸ ਲਈ ਆਪਾਂ ਨੂੰ ਥੋੜ੍ਹਾ ਥੋੜ੍ਹਾ ਜਿਹੜਾ ਥਾਂ ਉਹਨਾਂ ਦਾ ਆਪਾਂ ਨੂੰ ਉੱਚਾ ਕਰ ਦੇਣਾ ਚਾਹੀਦਾ ਹੈਗਾ। ਤੇ ਨਿੰਬੂ ਜਾਤੀ ਦੇ ਬੂਟਿਆਂ ਦੇ ਵਿੱਚ ਵੀ ਥਾਂ ਆਪਾਂ ਨੂੰ ਉੱਚਾ ਕਰ ਦੇਣਾ ਚਾਹੀਦਾ। ਅਮਰੂਦ ਦੇ ਵਿੱਚ ਤੁਸੀਂ ਜਿਹੜਾ ਜ਼ਿਆਦਾ ਥਾਂ ਨਾ ਵੀ ਉੱਚਾ ਕਰੋਗੇ ਤਾਂ ਵੀ ਚੱਲ ਜੂ। ਵੈਸੇ ਉੱਚਾ ਕਰਨ ਦੇ ਨਾਲ ਜਿਹੜੇ ਤਣੇ ਦੀ ਜਿਹੜੀ ਮਜ਼ਬੂਤੀ ਬਣਦੀ ਹੈਗੀ, ਇਸ ਲਈ ਤੁਸੀਂ ਜਿਹੜਾ ਅਮਰੂਦ ਦੇ ਵਿੱਚ ਵੀ ਜਿਹੜਾ ਥਾਂ ਉੱਚਾ ਕਰ ਸਕਦੇ ਹੋਗੇ। ਤੇ ਉਮੀਦ ਕਰਦੇ ਹਾਂ ਕਿ ਜਿਹੜੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਤੱਕ ਲੈ ਕੇ ਆਏ ਸੀਗੇ, ਇਹ ਤੁਹਾਡੇ ਲਈ ਸਹਾਇਕ ਸਾਬਤ ਹੋਊਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਆਖਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜੇਕਰ ਤੁਹਾਡਾ ਕੋਈ ਸਵਾਲ ਹੁੰਦਾ ਤਾਂ ਤੁਸੀਂ ਸਾਨੂੰ ਜਿਹੜਾ ਸੰਪਰਕ ਕਰਕੇ ਪੁੱਛ ਸਕਦੇ ਹੋ। ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ ਕਿ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦੇਈਏ। ਕਈ ਵਾਰ ਕੁਝ ਕਮੈਂਟ ਰਹਿ ਜਾਂਦੇ, ਉਹਨਾਂ ਲਈ ਮਾਫੀ ਚਾਹੁੰਦੇ ਹਾਂ, ਪਰ ਜ਼ਿਆਦਾਤਰ ਕਮੈਂਟ ਵਗੈਰਾ ਜਾਂ ਸਾਨੂੰ WhatsApp 'ਤੇ ਜੋ ਇਨਕੁਆਇਰੀਜ਼ ਆਉਂਦੀਆਂ ਨੇ, ਉਹਨਾਂ ਦਾ ਜਿਹੜਾ ਅਸੀਂ ਜਵਾਬ ਦੇਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਤੁਹਾਡਾ ਸਾਰਿਆਂ ਦਾ ਇੰਨਾ ਸਾਥ ਦੇਣ ਲਈ ਬਹੁਤ ਬਹੁਤ ਧੰਨਵਾਦ ਤੇ ਇਸੇ ਤਰ੍ਹਾਂ ਸਾਡੇ ਪੇਜ ਤੇ ਬਣੇ ਰਹੋ ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਜਿਹੜੀਆਂ ਸਾਡੇ ਵੀਡੀਓਜ਼ ਇਹਨਾਂ ਨੂੰ ਸ਼ੇਅਰ ਜ਼ਰੂਰ।